ਤੁਸੀਂ ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਅੱਜ ਵੀ ਪੰਜਾਬ ਦੇ ਵਿੱਚ ਅਜਿਹੇ ਕਈ ਪਿੰਡ ਨੇ ਜਿੱਥੇ ਲੋਕਾਂ ਦੇ ਵਿੱਚ VOTING ਦੀ ਲੋੜ ਜਿਹੜੀ ਆ ਉਹ ਨਹੀਂ ਪੈਂਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਇੰਨਾ ਪਿਆਰ ਹੈ ਕਿ ਲੋਕ ਸਰਬਸੰਮਤੀ ਦੇ ਨਾਲ ਹੀ ਆਪਣੇ ਪੰਚ ਤੇ ਸਰਪੰਚ ਚੁਣ ਲੈਂਦੇ ਨੇ। ਤੇ ਇਸੇ ਤਰ੍ਹਾਂ ਦਾ ਮਾਮਲਾ ਹੁਣ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅੱਜ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ। ਤਾਂ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਪਿੰਡ ਦਾਤਾ ਤੋਂ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਰਬਸੰਮਤੀ ਦੇ ਨਾਲ ਪਿੰਡ ਦੀ ਸਰਪੰਚ ਚੁਣ ਲਿਆ। ਇਸ ਤੋਂ ਇਲਾਵਾ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਦੀ ਸਰਬਸੰਮਤੀ ਦੇ ਨਾਲ ਚੋਣ ਹੋ ਗਈ ਹੈ। ਤਾਂ ਅੱਜ ਕੁੱਲ ਤੇਰਾਂ ਪੰਚਾਂ ਦੀਆਂ ਚੋਣਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਚੋਣਾਂ ਨੂੰ ਲੈ ਕੇ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ ਅਤੇ ਦਸ ਵਜੇ ਤੱਕ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪੈ ਰਹੀਆਂ ਨੇ। ਤਸਵੀਰਾਂ ਮੋਗਾ ਦੀਆਂ ਨੇ। ਪਿੰਡ ਦਾਤਾ ਦੇ ਵਿੱਚ ਜਿਹੜਾ ਆ ਸਰਬਸੰਮਤੀ ਦੇ ਨਾਲ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣ ਲਿਆ ਹੈ ਤੇ ਇਸ ਦੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਵੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਚੁਣ ਲਏ ਗਏ ਨੇ। ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਸਵੇਰ ਤੋਂ ਹੀ ਘਰਾਂ ਤੋਂ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ ਹੈ ਤੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਪੰਚ ਦੀ ਜਿਹੜੀ ਆ ਉਹ ਸਰਬਸੰਮਤੀ ਦੇ ਨਾਲ ਚੋਣ ਕਰਵਾ ਲਈ ਗਈ ਹੈ।
ਜੀਤ ਕੌਰ ਜੀ।
ਅੱਜ ਚੋਣ ਮੈਦਾਨ ਦੇ ਵਿੱਚ ਆ, ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਅ, ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ ਵਿਰੋਧੀ ਆ, ਬਸ ਅਸੀਂ ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ, ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਅੱਛਾ।
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ, ਮਨ ਮੁਟਾਵ ਹੋ ਜਾਂਦੇ ਆ ਵੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ ਗਏ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, ਪੰਜਾਹ ਪਰਸੈਂਟ ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਸ਼ਾਂਤੀਮਈ ਵੋਟਾਂ ਪੈਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹਦੇ ਸਿਰ ਸਜਣ ਜਾ ਰਿਹਾ ਤਾਜ ਫਿਰ ਅੱਜ?
ਇਹ ਵਾਹਿਗੁਰੂ ਨੂੰ ਪਤਾ ਜੀ।
ਸਭ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਅੱਜ ਪ੍ਰਸ਼ਾਸਨ ਵੱਲੋਂ ਕੀਤੇ ਗਏ, ਕਿਸ ਤਰ੍ਹਾਂ ਦਾ ਮਾਹੌਲ ਆ ਅੱਜ?
ਬਹੁਤ ਵਧੀਆ ਪ੍ਰਬੰਧ ਪ੍ਰਸ਼ਾਸਨ ਵੱਲੋਂ, ਬਹੁਤ ਵਧੀਆ ਅੰਦਰਲਾ ਪ੍ਰਬੰਧ ਆ, ਲੋਕਾਂ ਦੇ ਪਾਣੀ ਪੀਣ ਦਾ ਪ੍ਰਬੰਧ ਆ, ਸਾਰੇ ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਲੋਕ ਪਹਿਲਾਂ ਤੋਂ ਵੀ ਸਹਿਯੋਗ ਨਾਲ ਵੋਟਾਂ ਪਾਉਂਦੇ ਆ। ਅੱਜ ਤੱਕ ਸਾਡੇ ਪਿੰਡ ਕੋਈ ਕਦੇ ਲੜਾਈ ਝਗੜਾ ਨਹੀਂ ਹੋਇਆ। ਹੁਣ ਵੀ ਤੁਸੀਂ ਦੇਖੋ ਵੀ ਦੋਨੇ ਕੈਂਡੀਡੇਟ ਇੱਕ ਥਾਂ ਬੈਠੇ ਆ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਚਲੋ ਵਿਚਾਰ ਵੱਖਰੇ ਹੋ ਸਕਦੇ ਆ, ਫਿਰ ਵੀ ਪਿੰਡ ਦੇ ਵਿੱਚ ਤਾਂ ਇਕੱਠੇ ਹੀ ਰਹਿਣਾ, ਸਹਿਯੋਗ ਇੱਕ ਦੂਜੇ ਦੇ ਆਉਣਾ ਜਾਣਾ, ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਹੁਣ ਜਾਂਦੇ ਸੀ ਘਰਾਂ 'ਚ, ਜਦੋਂ ਇੱਕ ਦੂਜੇ ਦੇ ਘਰੇ ਗਏ ਤੇ ਇਹਨਾਂ ਨੇ ਠੰਡੇ ਵੀ ਪਿਆਏ ਇੱਕ ਦੂਜੇ ਨੂੰ, ਚਾਹ ਪਾਣੀ ਪਿਆਇਆ, ਇਹਨਾਂ ਦੀ ਪੂਰਾ ਸਹਿਯੋਗ ਆ ਸਾਡੇ ਪਿੰਡ ਦਾ।
ਜ਼ਿਆਦਾਤਰ ਕੀ ਹੁੰਦਾ ਹੈ ਕਿ ਕੋਈ ਕੈਂਡੀਡੇਟ ਜਦੋਂ ਖੜਦਾ ਮਨ ਮੁਟਾਵ ਹੋ ਜਾਂਦੇ ਆ, ਪਰ ਇੱਥੇ ਦੋ ਜਿਹੜੀਆਂ ਭੈਣਾਂ ਦੋਨੇ ਇਕੱਠੀਆਂ ਬੈਠੀਆਂ।
ਹਾਂਜੀ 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 ਸਾਡੇ ਪਹਿਲਾਂ ਤੋਂ ਵੀ ਸਰਪੰਚ ਦਾ ਇਲੈਕਸ਼ਨ ਹੋਇਆ, ਉਦੋਂ ਵੀ ਮੇਰੇ ਬਰਾਬਰ ਜਿਹੜਾ ਲੜਕਾ ਖੜ੍ਹਾ ਸੀ ਅਤੇ ਤਿੰਨ ਵਾਰੀ ਪਾਣੀ ਉਸੇ ਨੇ ਪਿਆਇਆ ਮੈਨੂੰ ਜਦੋਂ ਇਲੈਕਸ਼ਨ ਹੋਇਆ, ਜਾਂਦੀ ਅਸੀਂ ਉਦੋਂ ਵੀ ਪੂਰਾ ਸਹਿਯੋਗ ਸਾਡੇ ਪਿੰਡ ਦਾ।
ਪੁਲਿਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਬੰਧ ਜੀ, ਪੂਰੇ ਪ੍ਰਬੰਧ, ਰਾਤ ਦਾ ਪੂਰਾ ਪ੍ਰਬੰਧ ਆ, ਕੱਲ੍ਹ ਦਾ। ਪਿੰਡ ਦੇ ਵਿੱਚ ਪੂਰੀ ਸ਼ਾਂਤੀ। ਕੋਈ
ਕਿੰਨੇ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੈ?
ਮੇਰੇ ਖਿਆਲ 'ਚ ਮੈਨੂੰ ਲੱਗਦਾ ਜੀ ਸੱਠ ਪਰਸੈਂਟ ਦੇ ਨੇੜੇ ਤੇੜੇ ਲਗਭਗ ਹੋ ਚੁੱਕੀ ਹੋਊ।
ਸਰ, ਚੋਣ ਕਰਵਾਉਣ ਵਾਸਤੇ ਆਏ ਆ, ਕਿੰਨੇ ਵਾਰਡਾਂ ਦੀ ਚੋਣ ਆ, ਕਿਸ ਤਰ੍ਹਾਂ ਚੱਲ ਰਹੀ ਚੋਣ ਪ੍ਰਕਿਰਿਆ?
ਸਰ, ਬੋਨਾ ਦੇ ਵਿੱਚ ਦੋ ਵਾਰਡ 'ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ ਵਨ 'ਚ, ਇੱਕ ਵਾਰਡ ਨੰਬਰ ਸੱਤ 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਅ, ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਆ ਕੀਤੇ ਗਏ ਆ?
ਪ੍ਰਬੰਧ ਬਹੁਤ ਵਧੀਆ, ਪ੍ਰਸ਼ਾਸਨ ਨੇ ਰਾਤ ਵੀ ਐਲ ਡੀ ਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਅਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ 'ਤੇ ਵਾਰ-ਵਾਰ ਦੇਖਦੇ ਪਏ ਆ ਅਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿੰਨੀ ਪੋਲ ਹੋ ਚੁੱਕੀ ਹੈ ਹੁਣ ਤੱਕ?
ਸਰ, ਸਾਡੇ ਬੂਥ 'ਤੇ ਇੱਕ ਸੌ ਦਸ ਵੋਟਾਂ ਪੋਲ ਹੋ ਚੁੱਕੀਆਂ, ਜਿਹਦੇ ਵਿੱਚੋਂ ਛਪੰਜਾ ਫੀਮੇਲ ਵੋਟਰ ਨੇ ਵੋਟ ਭੁਗਤਾਤੀ ਅਤੇ ਚੁਰੰਜਾ ਫਿਫਟੀ ਫੋਰ ਮੇਲ ਵੋਟਰ ਨੇ ਵੋਟ ਪਾਤੀ।
ਸਰ, ਇਹ ਕਦੋਂ ਤੱਕ ਇਹਦਾ ਰਿਜ਼ਲਟ ਆ ਜਾਏਗਾ ਜੀ?
ਸਰ, ਚਾਰ ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਸਰ, ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ?
ਸਰ, ਪ੍ਰਬੰਧ ਬਹੁਤ ਵਧੀਆ ਸਰ। ਐਲ ਡੀ ਐਮ ਸਰ ਆਪ ਖੁਦ ਰਾਤ ਆਏ ਆ ਗੇੜਾ ਮਾਰਨ, ਉਹਨਾਂ ਨੇ ਆਪਦਾ ਨੰਬਰ ਵੀ ਦੇ ਗਏ ਆ, ਕਹਿੰਦੇ ਜੇ ਕੋਈ ਪ੍ਰੋ ਪ੍ਰੋਬਲਮ ਵੀ ਆਉਂਦੀ ਸਾਨੂੰ ਖੁਦ ਫੋਨ ਕੀਤਾ ਜਾਵੇ।
ਮਾਤਾ ਜੀ, ਕਿੰਨੇ ਨੰਬਰ ਵਾਰਡ ਤੋਂ ਚੋਣ ਲੜ ਰਹੇ?
ਸੱਤ ਨੰਬਰ ਵਾਰਡ, ਸੁਖਵਿੰਦਰ ਕੌਰ।
ਕੀ ਨਾਂ ਤੁਹਾਡਾ ਜੀ? ਅੱਜ ਚੋਣ ਮੈਦਾਨ ਦੇ ਵਿੱਚ ਆ, ਕ- ਇਕੱਠੀਆਂ ਭੈਣਾਂ ਭੈਣਾਂ ਖੜੀਆਂ, ਦੋਨੇ ਉਮੀਦਵਾਰ ਵਿਰੋਧੀ ਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ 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 ਬਹੁਤ ਵਧੀਆ ਵੀਰ ਜੀ, ਸਾਰੇ ਬਹੁਤ ਵਧੀਆ ਮਿਲ ਰਿਹਾ, ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ?
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਨੂੰ ਲੈ ਕੇ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹਾਂ ਹਾਂਜੀ ਹਾਂਜੀ ਇਕੱਠੀ ਬੈਠੀ।
ਮਨ ਦੇ ਵਿੱਚ ਕਈ ਵਾਰੀ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ, ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਜਿੱਤ ਕੇ ਫਿਰ ਵਿਕਾਸ ਨੂੰ ਕੀ ਕਰੋਗੇ ਕਰੋਗੇ ਪਰਦੇ ਦਾ?
ਹਾਂਜੀ ਕਰਾਂਗੇ, ਬਹੁਤ ਵਧੀਆ ਕਰਾਂਗੇ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਕਰਾਂਗੇ।
ਨਹੀਂ ਤਾਂ ਜ਼ਿਆਦਾਤਰ ਮਾਤਾ ਜੀ ਐਂ ਹੋ ਜਾਂਦਾ, ਜੋ ਜਿੱਤ ਜਾਂਦਾ ਫਿਰ ਵਾਰਡਾਂ ਵੱਲ ਧਿਆਨ ਘੱਟ ਜਾਂਦਾ।
ਹਾਂਜੀ।
ਪਹਿਲਾਂ ਪੰਚ ਸਰਪੰਚ ਕਹਿੰਦੇ ਸੀ ਵਾਰਡ ਕ- ਕੰਮ ਕਰਾਂਗੇ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਨਹੀਂ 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 ਕਰਾਂਗੇ ਵੀਰ ਜੀ, ਜ਼ਰੂਰ ਰਲ ਮਿਲ ਕੇ ਸਾਰਾ ਸਰਪੰਚ ਦੇ ਨਾਲ ਕਰਾਂਗੇ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ, ਕਿ- ਕਿਹੜੇ ਪਿੰਡ ਦੇ ਵਿੱਚ ਪੋਲਿੰਗ ਹੋ ਰਹੀ, ਕਿੰਨੇ ਬੂਥਾਂ ਤੇ ਪੋਲਿੰਗ ਹੋ ਰਹੀ ਹੈ,
ਅੱਜ ਪਿੰਡ ਬੋਨਾ 'ਚ ਦੋ ਵਾਰਡਾਂ ਦੀ ਚੋਣ ਹੋ ਰਹੀ ਆ ਤੇ ਜਿਸ ਦੇ ਸਬੰਧ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਅੰਦਰ ਪੋਲਿੰਗ ਬੂਥਾਂ ਤੇ ਡਿਊਟੀ ਲੱਗੀ ਆ, ਬਾਹਰ ਪੈਟਰੋਲਿੰਗ ਵੀ ਚੱਲ ਰਹੀ ਆ। ਅਸੀਂ ਖੁਦ ਰਿਜ਼ਰਵ ਫੋਰਸ ਵੀ ਹਾਜ਼ਰ ਹਾਂ ਜੀ।
ਕਿੰਨੇ ਕੁ ਪਰਸੈਂਟ ਪੋਲ ਹੋ ਚੁੱਕੀ ਹੈ?
ਹੁਣ ਤੱਕ ਅਠਤਾਲੀ ਪਰਸੈਂਟ ਪੋਲ ਹੋ ਚੁੱਕੀ।
ਸਰ, ਵੋਟਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਦੋ ਵਾਰਡਾਂ ਦੀ ਚੋਣ ਆ ਸਰ।
ਬਸ ਨਹੀਂ, ਵਧੀਆ ਅੱਛਾ ਜੀ, ਬਿਲਕੁਲ ਆ ਰਹੇ ਆ, ਜਾ ਰਹੇ ਆ, ਵਧੀਆ ਪੀਸਫੁਲੀ।
ਹੁਣ ਤੱਕ ਕਿੰਨੀ ਕੁ ਪੋਲ ਹੋ ਗਈ?
ਅਠਤਾਲੀ ਪਰਸੈਂਟ ਹੋ ਚੁੱਕੀ ਹੈ।
ਪ੍ਰਬੰਧਾਂ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਜਿਹੜੇ ਕੀਤੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਬਾਹਰ ਸਾਡੀ ਪੈਟਰੋਲਿੰਗ ਚੱਲ ਰਹੀ, ਕੋਈ ਹੈ ਜੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਨ ਹੋਣਗੇ।
DainikSavera T V ਵੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਅੱਜ ਵੀ ਪੰਜਾਬ ਦੇ ਵਿੱਚ ਅਜਿਹੇ ਕਈ ਪਿੰਡ ਨੇ ਜਿੱਥੇ ਲੋਕਾਂ ਦੇ ਵਿੱਚ VOTING ਦੀ ਲੋੜ ਜਿਹੜੀ ਆ ਉਹ ਨਹੀਂ ਪੈਂਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਇੰਨਾ ਪਿਆਰ ਹੈ ਕਿ ਲੋਕ ਸਰਬਸੰਮਤੀ ਦੇ ਨਾਲ ਹੀ ਆਪਣੇ ਪੰਚ ਤੇ ਸਰਪੰਚ ਚੁਣ ਲੈਂਦੇ ਨੇ। ਤੇ ਇਸੇ ਤਰ੍ਹਾਂ ਦਾ ਮਾਮਲਾ ਹੁਣ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅੱਜ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ। ਤਾਂ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਪਿੰਡ ਦਾਤਾ ਤੋਂ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਰਬਸੰਮਤੀ ਦੇ ਨਾਲ ਪਿੰਡ ਦੀ ਸਰਪੰਚ ਚੁਣ ਲਿਆ। ਇਸ ਤੋਂ ਇਲਾਵਾ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਦੀ ਸਰਬਸੰਮਤੀ ਦੇ ਨਾਲ ਚੋਣ ਹੋ ਗਈ ਹੈ। ਤਾਂ ਅੱਜ ਕੁੱਲ ਤੇਰਾਂ ਪੰਚਾਂ ਦੀਆਂ ਚੋਣਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਚੋਣਾਂ ਨੂੰ ਲੈ ਕੇ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ ਅਤੇ ਦਸ ਵਜੇ ਤੱਕ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪੈ ਰਹੀਆਂ ਨੇ। ਤਸਵੀਰਾਂ ਮੋਗਾ ਦੀਆਂ ਨੇ। ਪਿੰਡ ਦਾਤਾ ਦੇ ਵਿੱਚ ਜਿਹੜਾ ਆ ਸਰਬਸੰਮਤੀ ਦੇ ਨਾਲ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣ ਲਿਆ ਹੈ ਤੇ ਇਸ ਦੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਵੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਚੁਣ ਲਏ ਗਏ ਨੇ। ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਸਵੇਰ ਤੋਂ ਹੀ ਘਰਾਂ ਤੋਂ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ ਹੈ ਤੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਪੰਚ ਦੀ ਜਿਹੜੀ ਆ ਉਹ ਸਰਬਸੰਮਤੀ ਦੇ ਨਾਲ ਚੋਣ ਕਰਵਾ ਲਈ ਗਈ ਹੈ।
ਜੀਤ ਕੌਰ ਜੀ।
ਅੱਜ ਚੋਣ ਮੈਦਾਨ ਦੇ ਵਿੱਚ ਆ, ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਅ, ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ, ਵਿਰੋਧੀ ਆ ਬਸ ਅਸੀਂ, ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ, ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਅੱਛਾ।
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ, ਮਨ ਮੁਟਾਵ ਹੋ ਜਾਂਦੇ ਆ ਵੀ?
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ ਗਏ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, ਪੰਜਾਹ ਪਰਸੈਂਟ ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਸ਼ਾਂਤੀਮਈ ਵੋਟਾਂ ਪੈਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹਦੇ ਸਿਰ ਸਜਣ ਜਾ ਰਿਹਾ ਤਾਜ ਫਿਰ ਅੱਜ?
ਇਹ ਵਾਹਿਗੁਰੂ ਨੂੰ ਪਤਾ ਜੀ।
ਸਭ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਅੱਜ ਪ੍ਰਸ਼ਾਸਨ ਵੱਲੋਂ ਕੀਤੇ ਗਏ, ਕਿਸ ਤਰ੍ਹਾਂ ਦਾ ਮਾਹੌਲ ਆ ਅੱਜ?
ਬਹੁਤ ਵਧੀਆ ਪ੍ਰਬੰਧ ਪ੍ਰਸ਼ਾਸਨ ਵੱਲੋਂ, ਬਹੁਤ ਵਧੀਆ ਅੰਦਰਲਾ ਪ੍ਰਬੰਧ ਆ, ਲੋਕਾਂ ਦੇ ਪਾਣੀ ਪੀਣ ਦਾ ਪ੍ਰਬੰਧ ਆ, ਸਾਰੇ ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਲੋਕ ਪਹਿਲਾਂ ਤੋਂ ਵੀ ਸਹਿਯੋਗ ਨਾਲ ਵੋਟਾਂ ਪਾਉਂਦੇ ਆ। ਅੱਜ ਤੱਕ ਸਾਡੇ ਪਿੰਡ ਕੋਈ ਕਦੇ ਲੜਾਈ ਝਗੜਾ ਨਹੀਂ ਹੋਇਆ। ਹੁਣ ਵੀ ਤੁਸੀਂ ਦੇਖੋ ਵੀ ਦੋਨੇ ਕੈਂਡੀਡੇਟ ਇੱਕ ਥਾਂ ਬੈਠੇ ਆ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਚਲੋ ਵਿਚਾਰ ਵੱਖਰੇ ਹੋ ਸਕਦੇ ਆ, ਫਿਰ ਵੀ ਪਿੰਡ ਦੇ ਵਿੱਚ ਤਾਂ ਇਕੱਠੇ ਹੀ ਰਹਿਣਾ, ਸਹਿਯੋਗ ਇੱਕ ਦੂਜੇ ਦੇ ਆਉਣਾ ਜਾਣਾ। ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਹੁਣ ਜਾਂਦੇ ਸੀ ਘਰਾਂ 'ਚ, ਜਦੋਂ ਇੱਕ ਦੂਜੇ ਦੇ ਘਰੇ ਗਏ ਤੇ ਇਹਨਾਂ ਨੇ ਠੰਡੇ ਵੀ ਪਿਆਏ, ਇੱਕ ਦੂਜੇ ਨੂੰ ਚਾਹ ਪਾਣੀ ਪਿਆਇਆ, ਕਹਿੰਦੇ ਪੂਰਾ ਸਹਿਯੋਗ ਆ ਸਾਡੇ ਪਿੰਡ।
ਜ਼ਿਆਦਾਤਰ ਕੀ ਹੁੰਦਾ ਹੈ ਕਿ ਕੋਈ ਕੈਂਡੀਡੇਟ ਜਦੋਂ ਖੜਦਾ ਮਨ ਮੁਟਾਵ ਹੋ ਜਾਂਦੇ ਆ, ਪਰ ਇੱਥੇ ਦੋ ਜਿਹੜੀਆਂ ਭੈਣਾਂ ਦੋਨੇ ਇਕੱਠੀਆਂ ਬੈਠੀਆਂ।
ਹਾਂਜੀ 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 ਸਾਡੇ ਪਹਿਲਾਂ ਤੋਂ ਵੀ ਸਰਪੰਚ ਦਾ ਇਲੈਕਸ਼ਨ ਹੋਇਆ, ਉਦੋਂ ਵੀ ਮੇਰੇ ਬਰਾਬਰ ਜਿਹੜਾ ਲੜਕਾ ਖੜ੍ਹਾ ਸੀ ਅਤੇ ਤਿੰਨ ਵਾਰੀ ਪਾਣੀ ਉਸੇ ਨੇ ਪਿਆਇਆ ਮੈਨੂੰ ਜਦੋਂ ਇਲੈਕਸ਼ਨ ਹੋਇਆ, ਜਾਂਦੀ ਅਸੀਂ ਉਦੋਂ ਵੀ ਪੂਰਾ ਸਹਿਯੋਗ ਸਾਡੇ ਪਿੰਡ ਦਾ।
ਪੁਲਿਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਬੰਧ ਜੀ, ਪੂਰੇ ਪ੍ਰਬੰਧ, ਰਾਤ ਦਾ ਪੂਰਾ ਪ੍ਰਬੰਧ ਆ, ਕੱਲ੍ਹ ਦਾ। ਪਿੰਡ ਦੇ ਵਿੱਚ ਪੂਰੀ ਸ਼ਾਂਤੀ। ਕੋਈ
ਕਿੰਨੇ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੈ?
ਮੇਰੇ ਖਿਆਲ 'ਚ ਮੈਨੂੰ ਲੱਗਦਾ ਜੀ ਸੱਠ ਪਰਸੈਂਟ ਦੇ ਨੇੜੇ ਤੇੜੇ ਲਗਭਗ ਹੋ ਚੁੱਕੀ ਹੋਊ।
ਸਰ, ਚੋਣ ਕਰਵਾਉਣ ਵਾਸਤੇ ਆਏ ਹਾਂ, ਕਿੰਨੇ ਵਾਰਡਾਂ ਦੀ ਚੋਣ ਆ, ਕਿਸ ਤਰ੍ਹਾਂ ਚੱਲ ਰਹੀ ਚੋਣ ਪ੍ਰਕਿਰਿਆ?
ਸਰ, ਬੋਨਾ ਦੇ ਵਿੱਚ ਦੋ ਵਾਰਡ 'ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ ਵਨ 'ਚ, ਇੱਕ ਵਾਰਡ ਨੰਬਰ ਸੱਤ 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਅ, ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਆ ਕੀਤੇ ਗਏ ਆ?
ਪ੍ਰਬੰਧ ਬਹੁਤ ਵਧੀਆ, ਪ੍ਰਸ਼ਾਸਨ ਨੇ ਰਾਤ ਵੀ ਐਸਡੀਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਅਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ 'ਤੇ ਵਾਰ-ਵਾਰ ਦੇਖਦੇ ਪਏ ਆ ਅਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿੰਨੀ ਪੋਲ ਹੋ ਚੁੱਕੀ ਹੈ ਹੁਣ ਤੱਕ?
ਸਰ, ਸਾਡੇ ਬੂਥ 'ਤੇ ਇੱਕ ਸੌ ਦਸ ਵੋਟਾਂ ਪੋਲ ਹੋ ਚੁੱਕੀਆਂ, ਜਿਹਦੇ ਵਿੱਚੋਂ ਛਪੰਜਾ ਫੀਮੇਲ ਵੋਟਰ ਨੇ ਵੋਟ ਭੁਗਤਾਤੀ ਅਤੇ ਚੁਰੰਜਾ ਫਿਫਟੀ ਫੋਰ ਮੇਲ ਵੋਟਰ ਨੇ ਵੋਟ ਪਾਤੀ।
ਸਰ, ਇਹ ਕਦੋਂ ਤੱਕ ਇਹਦਾ ਰਿਜ਼ਲਟ ਆ ਜਾਏਗਾ ਜੀ?
ਸਰ, ਚਾਰ ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਸਰ, ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ?
ਸਰ, ਪ੍ਰਬੰਧ ਬਹੁਤ ਵਧੀਆ ਸਰ। ਐਸਡੀਐਮ ਸਰ ਆਪ ਖੁਦ ਰਾਤ ਆਏ ਆ ਗੇੜਾ ਮਾਰਨ, ਉਹਨਾਂ ਨੇ ਆਪਦਾ ਨੰਬਰ ਵੀ ਦੇ ਗਏ ਆ, ਕਹਿੰਦੇ ਜੇ ਕੋਈ ਪ੍ਰੋ ਪ੍ਰੋਬਲਮ ਵੀ ਆਉਂਦੀ ਸਾਨੂੰ ਖੁਦ ਫੋਨ ਕੀਤਾ ਜਾਵੇ।
ਮਾਤਾ ਜੀ, ਕਿੰਨੇ ਨੰਬਰ ਵਾਰਡ ਤੋਂ ਚੋਣ ਲੜ ਰਹੇ, ਕੀ ਨਾਂ ਤੁਹਾਡਾ ਜੀ?
ਸੱਤ ਨੰਬਰ ਵਾਰਡ, ਸੁਖਵਿੰਦਰ ਕੌਰ।
ਅੱਜ ਚੋਣ ਮੈਦਾਨ ਦੇ ਵਿੱਚ ਆ, ਕ- ਇਕੱਠੀਆਂ ਭੈਣਾਂ ਭੈਣਾਂ ਖੜੀਆਂ, ਦੋਨੇ ਉਮੀਦਵਾਰ ਵਿਰੋਧੀ ਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ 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 ਬਹੁਤ ਵਧੀਆ ਵੀਰ ਜੀ, ਸਾਰੇ ਬਹੁਤ ਵਧੀਆ ਮਿਲ ਰਿਹਾ, ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ?
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਨੂੰ ਲੈ ਕੇ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹਾਂ ਹਾਂਜੀ ਹਾਂਜੀ ਇਕੱਠੀ ਬੈਠੀ।
ਮਨ ਦੇ ਵਿੱਚ ਕਈ ਵਾਰ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਜਿੱਤ ਕੇ ਫਿਰ ਵਿਕਾਸ ਨੂੰ ਕੀ ਕਰੋਗੇ? ਕਰੋਗੇ ਬੰਦੇ ਦਾ?
ਹਾਂਜੀ ਕਰਾਂਗੇ, ਬਹੁਤ ਵਧੀਆ ਕਰਾਂਗੇ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਕਰਾਂਗੇ।
ਨਹੀਂ ਤਾਂ ਜ਼ਿਆਦਾਤਰ ਮਾਤਾ ਜੀ ਐਂ ਹੋ ਜਾਂਦਾ, ਜੋ ਜਿੱਤ ਜਾਂਦਾ ਫਿਰ ਵਾਰਡਾਂ ਵੱਲ ਧਿਆਨ ਘੱਟ ਜਾਂਦਾ।
ਹਾਂਜੀ।
ਪਹਿਲਾਂ ਪੰਚ ਸਰਪੰਚ ਕਹਿੰਦੇ ਸੀ ਵਾਰਡ ਕ- ਕੰਮ ਕਰਾਂਗੇ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ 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 ਕਰਾਂਗੇ ਵੀਰ ਜੀ, ਜ਼ਰੂਰ ਰਲ ਮਿਲ ਕੇ ਸਾਰਾ ਸਰਪੰਚ ਦੇ ਨਾਲ ਕਰਾਂਗੇ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ, ਕ- ਕਿਹੜੇ ਪਿੰਡ ਦੇ ਵਿੱਚ ਪੋਲਿੰਗ ਹੋ ਰਹੀ, ਕਿੰਨੇ ਬੂਥਾਂ ਤੇ ਪੋਲਿੰਗ ਹੋ ਰਹੀ ਹੈ,
ਅੱਜ ਪਿੰਡ ਬੋਨਾ 'ਚ ਦੋ ਵਾਰਡਾਂ ਦੀ ਚੋਣ ਹੋ ਰਹੀ ਆ ਤੇ ਜਿਸ ਦੇ ਸਬੰਧ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਅੰਦਰ ਪੋਲਿੰਗ ਬੂਥਾਂ ਤੇ ਡਿਊਟੀ ਲੱਗੀ ਆ, ਬਾਹਰ ਪੈਟਰੋਲਿੰਗ ਵੀ ਚੱਲ ਰਹੀ ਆ। ਅਸੀਂ ਖੁਦ ਰਿਜ਼ਰਵ ਫੋਰਸ ਵੀ ਹਾਜ਼ਰ ਹਾਂ ਜੀ।
ਕਿੰਨੇ ਕੁ ਪਰਸੈਂਟ ਪੋਲ ਹੋ ਚੁੱਕੀ ਹੈ?
ਹੁਣ ਤੱਕ ਅੜਤਾਲੀ ਪਰਸੈਂਟ ਪੋਲ ਹੋ ਚੁੱਕੀ।
ਸਰ, ਵੋਟਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਦੋ ਵਾਰਡਾਂ ਦੀ ਚੋਣ ਆ ਸਰ।
ਬਸ ਨਹੀਂ, ਵਧੀਆ ਅੱਛਾ ਜੀ, ਬਿਲਕੁਲ ਆ ਰਹੇ ਆ, ਜਾ ਰਹੇ ਆ, ਵਧੀਆ ਪੀਸਫੁਲੀ।
ਹੁਣ ਤੱਕ ਕਿੰਨੀ ਕੁ ਪੋਲ ਹੋ ਗਈ ਹੈ?
ਅੜਤਾਲੀ ਪਰਸੈਂਟ ਹੋ ਚੁੱਕੀ ਹੈ।
ਪ੍ਰਬੰਧਾਂ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਜਿਹੜੇ ਕੀਤੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਬਾਹਰ ਸਾਡੀ ਪੈਟਰੋਲਿੰਗ ਚੱਲ ਰਹੀ, ਕੋਈ ਹੈ ਜੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਨ ਹੋਣਗੇ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਅੱਜ Punjab ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਅੱਜ ਵੀ Punjab ਦੇ ਵਿੱਚ ਅਜਿਹੇ ਕਈ ਪਿੰਡ ਨੇ ਜਿੱਥੇ ਲੋਕਾਂ ਦੇ ਵਿੱਚ VOTING ਦੀ ਲੋੜ ਜਿਹੜੀ ਆ ਉਹ ਨਹੀਂ ਪੈਂਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਇੰਨਾ ਪਿਆਰ ਹੈ ਕਿ ਲੋਕ ਸਰਬਸੰਮਤੀ ਦੇ ਨਾਲ ਹੀ ਆਪਣੇ ਪੰਚ ਤੇ ਸਰਪੰਚ ਚੁਣ ਲੈਂਦੇ ਨੇ। ਤੇ ਇਸੇ ਤਰ੍ਹਾਂ ਦਾ ਮਾਮਲਾ ਹੁਣ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅੱਜ Punjab ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ। ਤਾਂ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਪਿੰਡ ਦਾਤਾ ਤੋਂ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਰਬਸੰਮਤੀ ਦੇ ਨਾਲ ਪਿੰਡ ਦੀ ਸਰਪੰਚ ਚੁਣ ਲਿਆ। ਇਸ ਤੋਂ ਇਲਾਵਾ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਦੀ ਸਰਬਸੰਮਤੀ ਦੇ ਨਾਲ ਚੋਣ ਹੋ ਗਈ ਹੈ। ਤਾਂ ਅੱਜ ਕੁੱਲ ਤੇਰਾਂ ਪੰਚਾਂ ਦੀਆਂ ਚੋਣਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਚੋਣਾਂ ਨੂੰ ਲੈ ਕੇ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ ਅਤੇ ਦਸ ਵਜੇ ਤੱਕ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪੈ ਰਹੀਆਂ ਨੇ। ਤਸਵੀਰਾਂ ਮੋਗਾ ਦੀਆਂ ਨੇ। ਪਿੰਡ ਦਾਤਾ ਦੇ ਵਿੱਚ ਜਿਹੜਾ ਆ ਸਰਬਸੰਮਤੀ ਦੇ ਨਾਲ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣ ਲਿਆ ਹੈ ਤੇ ਇਸ ਦੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਵੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਚੁਣ ਲਏ ਗਏ ਨੇ। ਤਾਂ ਅੱਜ Punjab ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਸਵੇਰ ਤੋਂ ਹੀ ਘਰਾਂ ਤੋਂ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ ਹੈ ਤੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਪੰਚ ਦੀ ਜਿਹੜੀ ਆ ਉਹ ਸਰਬਸੰਮਤੀ ਦੇ ਨਾਲ ਚੋਣ ਕਰਵਾ ਲਈ ਗਈ ਹੈ।
ਜੀਤ ਕੌਰ ਜੀ।
ਅੱਜ ਚੋਣ ਮੈਦਾਨ ਦੇ ਵਿੱਚ ਆ, ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਅ, ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ ਵਿਰੋਧੀ ਆ, ਬਸ ਅਸੀਂ ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਅੱਛਾ,
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ, ਮਨ ਮੁਟਾਵ ਹੋ ਜਾਂਦੇ ਆ ਵੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, ਪੰਜਾਹ ਪਰਸੈਂਟ ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਸ਼ਾਂਤੀਮਈ ਵੋਟਾਂ ਪੈਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹਦੇ ਸਿਰ ਸਜਣ ਜਾ ਰਿਹਾ ਤਾਜ ਫਿਰ ਅੱਜ?
ਇਹ ਵਾਹਿਗੁਰੂ ਨੂੰ ਪਤਾ ਜੀ।
ਸਭ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਅੱਜ ਪ੍ਰਸ਼ਾਸਨ ਵੱਲੋਂ ਕੀਤੇ ਗਏ, ਕਿਸ ਤਰ੍ਹਾਂ ਦਾ ਮਾਹੌਲ ਆ ਅੱਜ?
ਬਹੁਤ ਵਧੀਆ ਪ੍ਰਬੰਧ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਅੰਦਰਲਾ ਪ੍ਰਬੰਧ, ਲੋਕਾਂ ਦੇ ਪਾਣੀ ਪੀਣ ਦਾ ਪ੍ਰਬੰਧ, ਸਾਰੇ ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਲੋਕ ਪਹਿਲਾਂ ਤੋਂ ਵੀ ਸਹਿਯੋਗ ਨਾਲ ਵੋਟਾਂ ਪਾਉਂਦੇ ਆ। ਅੱਜ ਤੱਕ ਸਾਡੇ ਪਿੰਡ ਕੋਈ ਕਦੇ ਲੜਾਈ ਝਗੜਾ ਨਹੀਂ ਹੋਇਆ। ਹੁਣ ਵੀ ਤੁਸੀਂ ਦੇਖੋ ਵੀ ਦੋਨੇ ਕੈਂਡੀਡੇਟ ਇੱਕ ਥਾਂ ਬੈਠੇ ਆ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਚਲੋ ਵਿਚਾਰ ਵੱਖਰੇ ਹੋ ਸਕਦੇ ਆ, ਫਿਰ ਵੀ ਪਿੰਡ ਦੇ ਵਿੱਚ ਤਾਂ ਇਕੱਠੇ ਹੀ ਰਹਿਣਾ, ਸਹਿਯੋਗ ਇੱਕ ਦੂਜੇ ਦੇ ਆਉਣਾ ਜਾਣਾ। ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਹੁਣ ਜਾਂਦੇ ਸੀ ਘਰਾਂ 'ਚ, ਜਦੋਂ ਇੱਕ ਦੂਜੇ ਦੇ ਘਰੇ ਗਏ ਤੇ ਇਹਨਾਂ ਨੇ ਠੰਡੇ ਵੀ ਪਿਆਏ ਇੱਕ ਦੂਜੇ ਨੂੰ, ਚਾਹ ਪਾਣੀ ਪਿਆਇਆ, ਇਹਨਾਂ ਦੀ ਪੂਰਾ ਸਹਿਯੋਗ ਆ ਸਾਡੇ ਪਿੰਡ ਦਾ।
ਜ਼ਿਆਦਾਤਰ ਕੀ ਹੁੰਦਾ ਹੈ ਕਿ ਕੋਈ ਕੈਂਡੀਡੇਟ ਜਦੋਂ ਖੜਦਾ ਮਨ ਮੁਟਾਵ ਹੋ ਜਾਂਦੇ ਆ, ਪਰ ਇੱਥੇ ਦੋ ਜਿਹੜੀਆਂ ਭੈਣਾਂ ਦੋਨੇ ਇਕੱਠੀਆਂ ਬੈਠੀਆਂ।
ਹਾਂਜੀ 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 ਸਾਡੇ ਪਹਿਲਾਂ ਤੋਂ ਵੀ ਸਰਪੰਚ ਦਾ ਇਲੈਕਸ਼ਨ ਹੋਇਆ, ਉਦੋਂ ਵੀ ਮੇਰੇ ਬਰਾਬਰ ਜਿਹੜਾ ਲੜਕਾ ਖੜ੍ਹਾ ਸੀ ਅਤੇ ਤਿੰਨ ਵਾਰੀ ਪਾਣੀ ਉਸੇ ਨੇ ਪਿਆਇਆ ਮੈਨੂੰ ਜਦੋਂ ਇਲੈਕਸ਼ਨ ਹੋਇਆ, ਜਾਂਦੀ ਅਸੀਂ ਉਦੋਂ ਵੀ ਪੂਰਾ ਸਹਿਯੋਗ ਸਾਡੇ ਪਿੰਡ ਦਾ।
ਪੁਲਿਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਬੰਧ ਜੀ, ਪੂਰੇ ਪ੍ਰਬੰਧ, ਰਾਤ ਦਾ ਪੂਰਾ ਪ੍ਰਬੰਧ ਆ, ਕੱਲ੍ਹ ਦਾ ਪਿੰਡ ਦੇ ਵਿੱਚ ਪੂਰੀ ਸ਼ਾਂਤੀ। ਕੋਈ
ਕਿੰਨੇ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੈ?
ਮੇਰੇ ਖਿਆਲ 'ਚ ਮੈਨੂੰ ਲੱਗਦਾ ਜੀ ਸੱਠ ਪਰਸੈਂਟ ਦੇ ਨੇੜੇ ਤੇੜੇ ਲਗਭਗ ਹੋ ਚੁੱਕੀ ਹੋਊ।
ਸਰ, ਚੋਣ ਕਰਵਾਉਣ ਵਾਸਤੇ ਆਏ ਹਾਂ, ਕਿੰਨੇ ਵਾਰਡਾਂ ਦੀ ਚੋਣ ਆ, ਕਿਸ ਤਰ੍ਹਾਂ ਚੱਲ ਰਹੀ ਚੋਣ ਪ੍ਰਕਿਰਿਆ ਸਰ?
ਸਰ, ਬੋਨਾ ਦੇ ਵਿੱਚ ਦੋ ਵਾਰਡ 'ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ ਵਨ 'ਚ, ਇੱਕ ਵਾਰਡ ਨੰਬਰ ਸੱਤ 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਹਾਂ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਆ ਕੀਤੇ ਗਏ ਆ?
ਪ੍ਰਬੰਧ ਬਹੁਤ ਵਧੀਆ ਪ੍ਰਸ਼ਾਸਨ ਨੇ, ਰਾਤ ਵੀ ਐਸਡੀਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਅਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ 'ਤੇ ਵਾਰ-ਵਾਰ ਦੇਖਦੇ ਪਏ ਆ ਅਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿੰਨੀ ਪੋਲ ਹੋ ਚੁੱਕੀ ਹੈ ਹੁਣ ਤੱਕ?
ਸਰ, ਸਾਡੇ ਬੂਥ 'ਤੇ ਇੱਕ ਸੌ ਦਸ ਵੋਟਾਂ ਪੋਲ ਹੋ ਚੁੱਕੀਆਂ, ਜਿਹਦੇ ਵਿੱਚੋਂ ਛਪੰਜਾ ਫੀਮੇਲ ਵੋਟਰ ਨੇ ਵੋਟ ਭੁਗਤਾਤੀ ਅਤੇ ਚੁਰੰਜਾ ਫਿਫਟੀ ਫੋਰ ਮੇਲ ਵੋਟਰ ਨੇ ਵੋਟ ਪਾਤੀ।
ਸਰ, ਇਹ ਕਦੋਂ ਤੱਕ ਇਹਦਾ ਰਿਜ਼ਲਟ ਆ ਜਾਏਗਾ ਜੀ?
ਸਰ, ਚਾਰ ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਸਰ, ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ?
ਸਰ, ਪ੍ਰਬੰਧ ਬਹੁਤ ਵਧੀਆ ਸਰ। ਐਸਡੀਐਮ ਸਰ ਆਪ ਖੁਦ ਰਾਤ ਆਏ ਆ ਗੇੜਾ ਮਾਰਨ, ਉਹਨਾਂ ਨੇ ਆਪਦਾ ਨੰਬਰ ਵੀ ਦੇ ਗਏ ਆ, ਕਹਿੰਦੇ ਜੇ ਕੋਈ ਪ੍ਰੋ ਪ੍ਰੋਬਲਮ ਵੀ ਆਉਂਦੀ ਸਾਨੂੰ ਖੁਦ ਫੋਨ ਕੀਤਾ ਜਾਵੇ।
ਮਾਤਾ ਜੀ, ਕਿੰਨੇ ਨੰਬਰ ਵਾਰਡ ਤੋਂ ਚੋਣ ਲੜ ਰਹੇ, ਕੀ ਨਾਂ ਤੁਹਾਡਾ ਜੀ?
ਸੱਤ ਨੰਬਰ ਵਾਰਡ, ਸੁਖਵਿੰਦਰ ਕੌਰ।
ਅੱਜ ਚੋਣ ਮੈਦਾਨ ਦੇ ਵਿੱਚ ਆ, ਕ- ਇਕੱਠੀਆਂ ਭੈਣਾਂ ਭੈਣਾਂ ਖੜੀਆਂ, ਦੋਨੇ ਉਮੀਦਵਾਰ ਵਿਰੋਧੀ ਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ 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 ਬਹੁਤ ਵਧੀਆ ਵੀਰ ਜੀ, ਸਾਰਾ ਬਹੁਤ ਵਧੀਆ ਮਿਲ ਰਿਹਾ, ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਜੋ ਕਿਸ ਤਰ੍ਹਾਂ ਦਾ ਮਿਲੇ?
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਨੂੰ ਲੈ ਕੇ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹੈਂ ਹਾਂਜੀ ਹਾਂਜੀ ਇਕੱਠੀ ਬੈਠੀ।
ਮਨ ਦੇ ਵਿੱਚ ਕਈ ਵਾਰੀ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ, ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਜਿੱਤ ਕੇ ਫਿਰ ਵਿਕਾਸ ਨੂੰ ਕੀ ਕਰੋਗੇ? ਕਰੋਗੇ ਪਹਿਲ ਦੇ
ਹਾਂਜੀ ਕਰਾਂਗੇ, ਬਹੁਤ ਵਧੀਆ ਕਰਾਂਗੇ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਕਰਾਂਗੇ।
ਨਹੀਂ ਤਾਂ ਜ਼ਿਆਦਾਤਰ ਮਾਤਾ ਜੀ ਐਂ ਹੋ ਜਾਂਦਾ, ਜੋ ਜਿੱਤ ਜਾਂਦਾ ਫਿਰ ਵਾਰਡਾਂ ਵੱਲ ਧਿਆਨ ਘੱਟ ਜਾਂਦਾ।
ਹਾਂਜੀ।
ਪਹਿਲਾਂ ਪੰਚ ਸਰਪੰਚ ਕਹਿੰਦੇ ਸੀ ਵਾਰਡ ਕ- ਕੰਮ ਕਰਾਂਗੇ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਨਹੀਂ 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 ਕਰਾਂਗੇ ਵੀਰ ਜੀ, ਜ਼ਰੂਰ ਰਲ ਮਿਲ ਕੇ ਸਾਰਾ ਸਰਪੰਚ ਦੇ ਨਾਲ ਕਰਾਂਗੇ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ, ਕਿ- ਕਿਹੜੇ ਪਿੰਡ ਦੇ ਵਿੱਚ ਪੋਲਿੰਗ ਹੋ ਰਹੀ, ਕਿੰਨੇ ਬੂਥਾਂ ਤੇ ਪੋਲਿੰਗ ਹੋ ਰਹੀ ਹੈ?
ਅੱਜ ਪਿੰਡ ਬੋਨਾ 'ਚ ਦੋ ਵਾਰਡਾਂ ਦੀ ਚੋਣ ਹੋ ਰਹੀ ਆ ਤੇ ਜਿਸ ਦੇ ਸਬੰਧ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਅੰਦਰ ਪੋਲਿੰਗ ਬੂਥਾਂ ਤੇ ਡਿਊਟੀ ਲੱਗੀ ਆ, ਬਾਹਰ ਪੈਟਰੋਲਿੰਗ ਵੀ ਚੱਲ ਰਹੀ ਆ। ਅਸੀਂ ਖੁਦ ਰਿਜ਼ਰਵ ਫੋਰਸ ਵੀ ਹਾਜ਼ਰ ਹਾਂ ਜੀ।
ਕਿੰਨੇ ਕੁ ਪਰਸੈਂਟ ਪੋਲ ਹੋ ਚੁੱਕੀ ਹੈ?
ਹੁਣ ਤੱਕ ਅਠਤਾਲੀ ਪਰਸੈਂਟ ਪੋਲ ਹੋ ਚੁੱਕੀ।
ਸਰ, ਵੋਟਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਦੋ ਵਾਰਡਾਂ ਦੀ ਚੋਣ ਆ ਸਰ।
ਬਸ ਨਹੀਂ, ਵਧੀਆ ਅੱਛਾ ਜੀ, ਬਿਲਕੁਲ ਆ ਰਹੇ ਆ, ਜਾ ਰਹੇ ਆ, ਵਧੀਆ ਪੀਸਫੁਲੀ।
ਹੁਣ ਤੱਕ ਕਿੰਨੀ ਕੁ ਪੋਲ ਹੋ ਗਈ ਹੈ?
ਅਠਤਾਲੀ ਪਰਸੈਂਟ ਹੋ ਚੁੱਕੀ ਹੈ।
ਪ੍ਰਬੰਧਾਂ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਜਿਹੜੇ ਕੀਤੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਬਾਹਰ ਸਾਡੀ ਪੈਟਰੋਲਿੰਗ ਚੱਲ ਰਹੀ, ਕੋਈ ਹੈ ਜੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਨ ਹੋਣਗੇ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਅੱਜ ਵੀ ਪੰਜਾਬ ਦੇ ਵਿੱਚ ਅਜਿਹੇ ਕਈ ਪਿੰਡ ਨੇ ਜਿੱਥੇ ਲੋਕਾਂ ਦੇ ਵਿੱਚ VOTING ਦੀ ਲੋੜ ਜਿਹੜੀ ਆ ਉਹ ਨਹੀਂ ਪੈਂਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਇੰਨਾ ਪਿਆਰ ਹੈ ਕਿ ਲੋਕ ਸਰਬਸੰਮਤੀ ਦੇ ਨਾਲ ਹੀ ਆਪਣੇ ਪੰਚ ਤੇ ਸਰਪੰਚ ਚੁਣ ਲੈਂਦੇ ਨੇ। ਤੇ ਇਸੇ ਤਰ੍ਹਾਂ ਦਾ ਮਾਮਲਾ ਹੁਣ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅੱਜ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ। ਤਾਂ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਪਿੰਡ ਦਾਤਾ ਤੋਂ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਰਬਸੰਮਤੀ ਦੇ ਨਾਲ ਪਿੰਡ ਦੀ ਸਰਪੰਚ ਚੁਣ ਲਿਆ। ਇਸ ਤੋਂ ਇਲਾਵਾ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਦੀ ਸਰਬਸੰਮਤੀ ਦੇ ਨਾਲ ਚੋਣ ਹੋ ਗਈ ਹੈ। ਤਾਂ ਅੱਜ ਕੁੱਲ ਤੇਰਾਂ ਪੰਚਾਂ ਦੀਆਂ ਚੋਣਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਚੋਣਾਂ ਨੂੰ ਲੈ ਕੇ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ ਅਤੇ ਦਸ ਵਜੇ ਤੱਕ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪੈ ਰਹੀਆਂ ਨੇ। ਤਸਵੀਰਾਂ ਮੋਗਾ ਦੀਆਂ ਨੇ। ਪਿੰਡ ਦਾਤਾ ਦੇ ਵਿੱਚ ਜਿਹੜਾ ਆ ਸਰਬਸੰਮਤੀ ਦੇ ਨਾਲ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣ ਲਿਆ ਹੈ ਤੇ ਇਸ ਦੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਵੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਚੁਣ ਲਏ ਗਏ ਨੇ। ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਸਵੇਰ ਤੋਂ ਹੀ ਘਰਾਂ ਤੋਂ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ ਹੈ ਤੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਪੰਚ ਦੀ ਜਿਹੜੀ ਆ ਉਹ ਸਰਬਸੰਮਤੀ ਦੇ ਨਾਲ ਚੋਣ ਕਰਵਾ ਲਈ ਗਈ ਹੈ।
ਜੀਤ ਕੌਰ ਜੀ।
ਅੱਜ ਚੋਣ ਮੈਦਾਨ ਦੇ ਵਿੱਚ ਆ, ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਅ, ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ, ਵਿਰੋਧੀ ਆ ਬਸ ਅਸੀਂ, ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ, ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਅੱਛਾ।
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ, ਮਨ ਮੁਟਾਵ ਹੋ ਜਾਂਦੇ ਆ ਵੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, ਪੰਜਾਹ ਪਰਸੈਂਟ ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪ੍ਰਬੰਧ ਬਹੁਤ ਵਧੀਆ ਜੀ, ਬਹੁਤ ਸ਼ਾਂਤੀਮਈ ਵੋਟਾਂ ਪੈਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹਦੇ ਸਿਰ ਸਜਣ ਜਾ ਰਿਹਾ ਤਾਜ ਫਿਰ ਅੱਜ?
ਇਹ ਵਾਹਿਗੁਰੂ ਨੂੰ ਪਤਾ ਜੀ।
ਸਭ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਅੱਜ ਪ੍ਰਸ਼ਾਸਨ ਵੱਲੋਂ ਕੀਤੇ ਗਏ, ਕਿਸ ਤਰ੍ਹਾਂ ਦਾ ਮਾਹੌਲ ਆ ਅੱਜ?
ਬਹੁਤ ਵਧੀਆ ਪ੍ਰਬੰਧ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਅੰਦਰਲਾ ਪ੍ਰਬੰਧ, ਲੋਕਾਂ ਦੇ ਪਾਣੀ ਪੀਣ ਦਾ ਪ੍ਰਬੰਧ, ਸਾਰੇ ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪਿੰਡ ਦੇ ਲੋਕ ਪਹਿਲਾਂ ਤੋਂ ਵੀ ਸਹਿਯੋਗ ਨਾਲ ਵੋਟਾਂ ਪਾਉਂਦੇ ਆ। ਅੱਜ ਤੱਕ ਸਾਡੇ ਪਿੰਡ ਕੋਈ ਕਦੇ ਲੜਾਈ ਝਗੜਾ ਨਹੀਂ ਹੋਇਆ। ਹੁਣ ਵੀ ਤੁਸੀਂ ਦੇਖੋ ਵੀ ਦੋਨੇ ਕੈਂਡੀਡੇਟ ਇੱਕ ਥਾਂ ਬੈਠੇ ਆ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਆ, ਕਿਉਂਕਿ ਚਲੋ ਵਿਚਾਰ ਵੱਖਰੇ ਹੋ ਸਕਦੇ ਆ, ਫਿਰ ਵੀ ਪਿੰਡ ਦੇ ਵਿੱਚ ਤਾਂ ਇਕੱਠੇ ਹੀ ਰਹਿਣਾ, ਸਹਿਯੋਗ ਇੱਕ ਦੂਜੇ ਦੇ ਆਉਣਾ ਜਾਣਾ। ਜਦੋਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨੂੰ ਹੁਣ ਜਾਂਦੇ ਸੀ ਘਰਾਂ 'ਚ, ਜਦੋਂ ਇੱਕ ਦੂਜੇ ਦੇ ਘਰੇ ਗਏ, ਇਹਨਾਂ ਨੇ ਠੰਡੇ ਵੀ ਪਿਆਏ ਇੱਕ ਦੂਜੇ ਨੂੰ, ਚਾਹ ਪਾਣੀ ਪਿਆਇਆ, ਇਹਨਾਂ ਦੀ ਪੂਰਾ ਸਹਿਯੋਗ ਆ ਸਾਡੇ ਪਿੰਡ ਦਾ।
ਜ਼ਿਆਦਾਤਰ ਕੀ ਹੁੰਦਾ ਹੈ ਕਿ ਕੋਈ ਕੈਂਡੀਡੇਟ ਜਦੋਂ ਖੜਦਾ ਮਨ ਮੁਟਾਵ ਹੋ ਜਾਂਦੇ ਆ, ਪਰ ਇੱਥੇ ਦੋ ਜਿਹੜੀਆਂ ਭੈਣਾਂ ਦੋਨੇ ਇਕੱਠੀਆਂ ਬੈਠੀਆਂ।
ਹਾਂਜੀ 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 ਸਾਡੇ ਪਹਿਲਾਂ ਤੋਂ ਵੀ ਸਰਪੰਚ ਦਾ ਇਲੈਕਸ਼ਨ ਹੋਇਆ, ਉਦੋਂ ਵੀ ਮੇਰੇ ਬਰਾਬਰ ਜਿਹੜਾ ਲੜਕਾ ਖੜ੍ਹਾ ਸੀ ਅਤੇ ਤਿੰਨ ਵਾਰੀ ਪਾਣੀ ਉਸੇ ਨੇ ਪਿਆਇਆ ਮੈਨੂੰ ਜਦੋਂ ਇਲੈਕਸ਼ਨ ਹੋਇਆ, ਜਾਂਦੀ ਅਸੀਂ ਉਦੋਂ ਵੀ ਪੂਰਾ ਸਹਿਯੋਗ ਸਾਡੇ ਪਿੰਡ ਦਾ।
ਪੁਲਿਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ?
ਪੁਲਿਸ ਵੱਲੋਂ ਬਹੁਤ ਵਧੀਆ ਪ੍ਰਬੰਧ ਜੀ, ਪੂਰੇ ਪ੍ਰਬੰਧ, ਰਾਤ ਦਾ ਪੂਰਾ ਪ੍ਰਬੰਧ ਆ, ਕੱਲ੍ਹ ਦਾ। ਪਿੰਡ ਦੇ ਵਿੱਚ ਪੂਰੀ ਸ਼ਾਂਤੀ। ਕੋਈ
ਕਿੰਨੇ ਕੁ ਪਰਸੈਂਟ ਪੋਲਿੰਗ ਹੋ ਚੁੱਕੀ ਹੈ?
ਮੇਰੇ ਖਿਆਲ 'ਚ ਮੈਨੂੰ ਲੱਗਦਾ ਜੀ ਸੱਠ ਪਰਸੈਂਟ ਦੇ ਨੇੜੇ ਤੇੜੇ ਲਗਭਗ ਹੋ ਚੁੱਕੀ ਹੋਊ।
ਸਰ, ਚੋਣ ਕਰਵਾਉਣ ਵਾਸਤੇ ਆਏ ਹਾਂ, ਕਿੰਨੇ ਵਾਰਡਾਂ ਦੀ ਚੋਣ ਆ, ਕਿਸ ਤਰ੍ਹਾਂ ਚੱਲ ਰਹੀ ਚੋਣ ਪ੍ਰਕਿਰਿਆ ਸਰ?
ਸਰ, ਬੋਨਾ ਦੇ ਵਿੱਚ ਦੋ ਵਾਰਡ 'ਤੇ ਵੋਟਾਂ ਪੈ ਰਹੀਆਂ, ਇੱਕ ਵਾਰਡ ਨੰਬਰ ਵਨ 'ਚ, ਇੱਕ ਵਾਰਡ ਨੰਬਰ ਸੱਤ 'ਚ। ਚੋਣ ਪ੍ਰਕਿਰਿਆ ਪੂਰੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਅ, ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਆ ਕੀਤੇ ਗਏ ਹੋਏ?
ਪ੍ਰਬੰਧ ਬਹੁਤ ਵਧੀਆ ਪ੍ਰਸ਼ਾਸਨ ਨੇ, ਰਾਤ ਵੀ ਐਸਡੀਐਮ ਸਰ ਵੀ ਆਪ ਗੇੜਾ ਮਾਰ ਕੇ ਗਏ ਆ ਅਤੇ ਸੈਕਟਰ ਅਫਸਰ ਨਾਲ ਹੀ ਆ, ਦੋਨੇ ਬੂਥਾਂ 'ਤੇ ਵਾਰ-ਵਾਰ ਦੇਖਦੇ ਪਏ ਆ ਅਤੇ ਬਾਕੀ ਮਤਲਬ ਸਾਰੀ ਪ੍ਰਕਿਰਿਆ ਬੜੀ ਅਮਨ ਅਮਾਨ ਨਾਲ ਚੱਲ ਰਹੀ ਹੈ।
ਸਰ, ਕਿੰਨੀ ਪੋਲ ਹੋ ਚੁੱਕੀ ਹੈ ਹੁਣ ਤੱਕ?
ਸਰ, ਸਾਡੇ ਬੂਥ 'ਤੇ ਇੱਕ ਸੌ ਦਸ ਵੋਟਾਂ ਪੋਲ ਹੋ ਚੁੱਕੀਆਂ, ਜਿਹਦੇ ਵਿੱਚੋਂ ਛਪੰਜਾ ਫੀਮੇਲ ਵੋਟਰ ਨੇ ਵੋਟ ਭੁਗਤਾਤੀ ਅਤੇ ਚੁਰੰਜਾ ਫਿਫਟੀ ਫੋਰ ਮੇਲ ਵੋਟਰ ਨੇ ਵੋਟ ਪਾਤੀ।
ਸਰ, ਇਹ ਕਦੋਂ ਤੱਕ ਇਹਦਾ ਰਿਜ਼ਲਟ ਆ ਜਾਏਗਾ ਜੀ?
ਸਰ, ਚਾਰ ਵਜੇ ਤੱਕ VOTING ਹੈ ਸਰ, ਉਸ ਤੋਂ ਬਾਅਦ ਕਾਊਂਟਿੰਗ ਹੋਊਗੀ, ਉਸ ਤੋਂ ਬਾਅਦ ਰਿਜ਼ਲਟ ਆਊਗਾ।
ਸਰ, ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਪ੍ਰਬੰਧ ਕਿਸ ਤਰ੍ਹਾਂ ਦੇ ਸੀ?
ਸਰ, ਪ੍ਰਬੰਧ ਬਹੁਤ ਵਧੀਆ ਸਰ। ਐਸਡੀਐਮ ਸਰ ਆਪ ਖੁਦ ਰਾਤ ਆਏ ਆ ਗੇੜਾ ਮਾਰਨ, ਉਹਨਾਂ ਨੇ ਆਪਦਾ ਨੰਬਰ ਵੀ ਦੇ ਗਏ ਆ, ਕਹਿੰਦੇ ਜੇ ਕੋਈ ਪ੍ਰੋ ਪ੍ਰੋਬਲਮ ਵੀ ਆਉਂਦੀ ਸਾਨੂੰ ਖੁਦ ਫੋਨ ਕੀਤਾ ਜਾਵੇ।
ਮਾਤਾ ਜੀ, ਕਿੰਨੇ ਨੰਬਰ ਵਾਰਡ ਤੋਂ ਚੋਣ ਲੜ ਰਹੇ, ਕੀ ਨਾਂ ਤੁਹਾਡਾ ਜੀ?
ਸੱਤ ਨੰਬਰ ਵਾਰਡ, ਸੁਖਵਿੰਦਰ ਕੌਰ।
ਅੱਜ ਚੋਣ ਮੈਦਾਨ ਦੇ ਵਿੱਚ ਆ, ਕ- ਇਕੱਠੀਆਂ ਭੈਣਾਂ ਭੈਣਾਂ ਖੜੀਆਂ, ਦੋਨੇ ਉਮੀਦਵਾਰ ਵਿਰੋਧੀ ਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ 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 ਬਹੁਤ ਵਧੀਆ ਵੀਰ ਜੀ, ਸਾਰਾ ਬਹੁਤ ਵਧੀਆ ਮਿਲ ਰਿਹਾ, ਸਾਰੇ ਭੈਣ ਭਰਾਵਾਂ ਦਾ ਵਧੀਆ ਮਿਲ ਰਿਹਾ।
ਸਹਿਯੋਗ ਕਿਸ ਤਰ੍ਹਾਂ ਦਾ ਮਿਲੇ?
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਅੱਜ ਵੋਟਾਂ ਪਾਉਣ ਨੂੰ ਲੈ ਕੇ?
ਬਹੁਤ ਜ਼ਿਆਦਾ।
ਤੁਸੀਂ ਵੀ ਅੱਜ ਦੋ ਕੈਂਡੀਡੇਟ ਇੱਕੋ ਮੈਦਾਨ 'ਚ ਉਤਰੇ ਹੋ, ਦੋਨੇ ਇਕੱਠੇ ਹੀ ਬੈਠੇ ਹੋ।
ਹਾਂ ਹਾਂਜੀ ਹਾਂਜੀ ਇਕੱਠੀ ਬੈਠੀ।
ਮਨ ਦੇ ਵਿੱਚ ਕਈ ਵਾਰ ਇਹ ਨਹੀਂ ਆਉਂਦਾ ਕਿ ਮੈਂ ਜਿੱਤਣਾ, ਉਹ ਜਿੱਤਣਾ?
ਨਹੀਂ, ਉਹ ਤਾਂ ਚਲੋ ਕਿਸਮਤ ਮਹਾਰਾਜ ਦੇ ਹੱਥ ਹੈ, ਹੈ ਨਾ, ਆਪਣੇ ਵੱਸ ਕੁਛ ਨਹੀਂ ਇਹ ਤਾਂ ਜਿਵੇਂ ਸਾਰਿਆਂ ਦੇ ਭੈਣ ਭਰਾਵਾਂ ਦੇ ਸਹਿਯੋਗ ਨਾਲ।
ਜਿੱਤ ਕੇ ਫਿਰ ਵਿਕਾਸ ਨੂੰ ਕੀ ਕਰੋਗੇ? ਕਰੋਗੇ ਬੰਦੇ ਦਾ?
ਹਾਂਜੀ, ਕਰਾਂਗੇ, ਬਹੁਤ ਵਧੀਆ ਕਰਾਂਗੇ, ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਕਰਾਂਗੇ।
ਨਹੀਂ ਤਾਂ ਜ਼ਿਆਦਾਤਰ ਮਾਤਾ ਜੀ ਐਂ ਹੋ ਜਾਂਦਾ, ਜੋ ਜਿੱਤ ਜਾਂਦਾ ਫਿਰ ਵਾਰਡਾਂ ਵੱਲ ਧਿਆਨ ਘੱਟ ਜਾਂਦਾ।
ਹਾਂਜੀ।
ਪਹਿਲਾਂ ਪੰਚ ਸਰਪੰਚ ਕਹਿੰਦੇ ਸੀ ਵਾਰਡ ਕ- ਕੰਮ ਕਰਾਂਗੇ।
ਨਹੀਂ ਨਹੀਂ ਵੀਰ ਜੀ, ਕੋਈ ਗੱਲ ਨਹੀਂ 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 ਕਰਾਂਗੇ ਵੀਰ ਜੀ, ਜ਼ਰੂਰ ਰਲ ਮਿਲ ਕੇ ਸਾਰਾ ਸਰਪੰਚ ਦੇ ਨਾਲ ਕਰਾਂਗੇ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ, ਕ- ਕਿਹੜੇ ਪਿੰਡ ਦੇ ਵਿੱਚ ਪੋਲਿੰਗ ਹੋ ਰਹੀ, ਕਿੰਨੇ ਬੂਥਾਂ ਤੇ ਪੋਲਿੰਗ ਹੋ ਰਹੀ ਹੈ?
ਅੱਜ ਪਿੰਡ ਬੋਨਾ 'ਚ ਦੋ ਵਾਰਡਾਂ ਦੀ ਚੋਣ ਹੋ ਰਹੀ ਆ ਤੇ ਜਿਸ ਦੇ ਸਬੰਧ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਅੰਦਰ ਪੋਲਿੰਗ ਬੂਥਾਂ ਤੇ ਡਿਊਟੀ ਲੱਗੀ ਆ, ਬਾਹਰ ਪੈਟਰੋਲਿੰਗ ਵੀ ਚੱਲ ਰਹੀ ਆ। ਅਸੀਂ ਖੁਦ ਰਿਜ਼ਰਵ ਫੋਰਸ ਵੀ ਹਾਜ਼ਰ ਹਾਂ ਜੀ।
ਕਿੰਨੇ ਕੁ ਪਰਸੈਂਟ ਪੋਲ ਹੋ ਚੁੱਕੀ ਹੈ?
ਹੁਣ ਤੱਕ ਅੜਤਾਲੀ ਪਰਸੈਂਟ ਪੋਲ ਹੋ ਚੁੱਕੀ।
ਸਰ, ਵੋਟਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ? ਦੋ ਵਾਰਡਾਂ ਦੀ ਚੋਣ ਆ ਸਰ।
ਬਸ ਨਹੀਂ, ਵਧੀਆ ਅੱਛਾ ਜੀ, ਬਿਲਕੁਲ ਆ ਰਹੇ ਆ, ਜਾ ਰਹੇ ਆ, ਵਧੀਆ ਪੀਸਫੁਲੀ।
ਹੁਣ ਤੱਕ ਕਿੰਨੀ ਕੁ ਪੋਲ ਹੋ ਗਈ ਹੈ?
ਅੜਤਾਲੀ ਪਰਸੈਂਟ ਹੋ ਚੁੱਕੀ ਹੈ।
ਪ੍ਰਬੰਧਾਂ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਜਿਹੜੇ ਕੀਤੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਬਾਹਰ ਸਾਡੀ ਪੈਟਰੋਲਿੰਗ ਚੱਲ ਰਹੀ, ਕੋਈ ਹੈ ਜੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀਪੂਰਨ ਹੋਣਗੇ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਅੱਜ ਵੀ ਪੰਜਾਬ ਦੇ ਵਿੱਚ ਅਜਿਹੇ ਕਈ ਪਿੰਡ ਨੇ ਜਿੱਥੇ ਲੋਕਾਂ ਦੇ ਵਿੱਚ VOTING ਦੀ ਲੋੜ ਜਿਹੜੀ ਆ ਉਹ ਨਹੀਂ ਪੈਂਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਇੰਨਾ ਪਿਆਰ ਹੈ ਕਿ ਲੋਕ ਸਰਬਸੰਮਤੀ ਦੇ ਨਾਲ ਹੀ ਆਪਣੇ ਪੰਚ ਤੇ ਸਰਪੰਚ ਚੁਣ ਲੈਂਦੇ ਨੇ। ਤੇ ਇਸੇ ਤਰ੍ਹਾਂ ਦਾ ਮਾਮਲਾ ਹੁਣ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅੱਜ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ। ਤਾਂ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਪਿੰਡ ਦਾਤਾ ਤੋਂ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਰਬਸੰਮਤੀ ਦੇ ਨਾਲ ਪਿੰਡ ਦੀ ਸਰਪੰਚ ਚੁਣ ਲਿਆ। ਇਸ ਤੋਂ ਇਲਾਵਾ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਦੀ ਸਰਬਸੰਮਤੀ ਦੇ ਨਾਲ ਚੋਣ ਹੋ ਗਈ ਹੈ। ਤਾਂ ਅੱਜ ਕੁੱਲ ਤੇਰਾਂ ਪੰਚਾਂ ਦੀਆਂ ਚੋਣਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਚੋਣਾਂ ਨੂੰ ਲੈ ਕੇ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ ਅਤੇ ਦਸ ਵਜੇ ਤੱਕ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪੈ ਰਹੀਆਂ ਨੇ। ਤਸਵੀਰਾਂ ਮੋਗਾ ਦੀਆਂ ਨੇ। ਪਿੰਡ ਦਾਤਾ ਦੇ ਵਿੱਚ ਜਿਹੜਾ ਆ ਸਰਬਸੰਮਤੀ ਦੇ ਨਾਲ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣ ਲਿਆ ਹੈ ਤੇ ਇਸ ਦੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਪੰਚ ਵੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਚੁਣ ਲਏ ਗਏ ਨੇ। ਤਾਂ ਅੱਜ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚੀ ਤੇ ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਸਵੇਰ ਤੋਂ ਹੀ ਘਰਾਂ ਤੋਂ ਨਿਕਲ ਕੇ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਵਿਚਾਲੇ ਮੋਗਾ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਪਿੰਡ ਵਾਸੀਆਂ ਨੇ ਦੂਸਰੀ ਵਾਰ ਸਵਰਨਜੀਤ ਕੌਰ ਨੂੰ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ ਹੈ ਤੇ ਨਾਲ ਹੀ ਤੇਤੀ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਪੰਚ ਦੀ ਜਿਹੜੀ ਆ ਉਹ ਸਰਬਸੰਮਤੀ ਦੇ ਨਾਲ ਚੋਣ ਕਰਵਾ ਲਈ ਗਈ ਹੈ।
ਜੀਤ ਕੌਰ ਜੀ।
ਅੱਜ ਚੋਣ ਮੈਦਾਨ ਦੇ ਵਿੱਚ ਆ, ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਅੱਜ ਇਕੱਠੀਆਂ ਬੈਠੀਆਂ ਤੁਸੀਂ ਅ, ਚੋਣ ਅਲੱਗ-ਅਲੱਗ ਲੜ ਰਹੇ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹਾਂਜੀ, ਕੋਈ ਸਾਡਾ ਕਿਹੜਾ ਕੋਈ ਉਹ ਹੋਰ ਹੈਗਾ ਵਿਰੋਧੀ ਆ, ਬਸ ਅਸੀਂ ਇੱਕ ਵਿਚਾਰਧਾਰਾ ਹੀ ਆ ਫਰਕ। ਵਧੀਆ, ਇੱਕ ਅਸੀਂ ਵਾਰਡ ਦੇ ਹਾਂ, ਨੇੜੇ ਨੇੜੇ ਘਰ ਆ ਸਾਡੇ।
ਅੱਛਾ।
ਜਦੋਂ ਬੰਦਾ ਕੈਂਡੀਡੇਟ ਬਣਦਾ ਹੈਗਾ, ਮਨ ਮੁਟਾਵ ਹੋ ਜਾਂਦੇ ਆ ਵੀ।
ਹਾਂ, ਨਹੀਂ ਨਹੀਂ, ਕੋਈ ਨਹੀਂ ਹੋਇਆ। ਅਸੀਂ ਇਹ ਸਾਡੇ ਗਏ ਸੀ, ਅਸੀਂ ਇਹਨਾਂ ਦੀ ਵਧੀਆ ਆਓ ਭਗਤ ਕੀਤੀ, ਅਸੀਂ ਇਹਨਾਂ ਦੇ, ਇਹਨਾਂ ਨੇ ਸਾਡੀ ਕੀਤੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਵਧੀਆ, ਅੱਛਾ ਜੀ।
ਪੋਲਿੰਗ ਕਿੰਨੀ ਕੁ ਹੋ ਚੁੱਕੀ ਹੈ ਹੁਣ ਤੱਕ?
ਉਹਨਾਂ ਵਾਹਵਾ ਹੋ ਗਈ ਜੀ, ਪੰਜਾਹ ਪਰਸੈਂਟ ਹੋ ਗਈ।
ਪ੍ਰਬੰਧ ਕਿਸ ਤਰ੍ਹਾਂ ਦੇ ਹੈ?
ਪਰ।